ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਹਾਂਜੀ, ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ। ਦਿਨ ਹੈਗਾ ਜੀ ਸੋਮਵਾਰ ਦਾ, ਤੇ ਕੱਲ੍ਹ ਜਿੱਥੋਂ ਮੈਂ ਵੀਡੀਓ the and ਕੀਤਾ ਸੀ ਉਸ ਤੋਂ ਅੱਗੇ ਹੀ ਆਪਾਂ ਫਿਰ ਵੀਡੀਓ ਸ਼ੁਰੂ ਕਰ ਦਿੱਤੀ। ਜਾਣੀ ਕਿ ਹੁਣ ਮੈਂ ਲੱਗੀ ਹਾਂ ਸ਼ਾਮ ਦੀ ਸਬਜ਼ੀ ਬਣਾਉਣ, ਤੇ ਸਬਜ਼ੀ ਮੈਂ ਬਣਾ ਰਹੀ ਹਾਂ ਜੀ ਇੱਥੇ ਆਲੂ ਬੜੀਆਂ। ਤੇ ਪਹਿਲਾਂ ਮੈਂ ਮਸਾਲਾ ਵਗੈਰਾ ਕੁੱਟ ਕੇ ਰੱਖ ਲੈਂਦੀ ਹੁੰਦੀ ਹਾਂ, ਜਾਣੀ ਕਿ ਸਾਰੀ ਤਿਆਰੀ ਕਰ ਲੈਂਦੀ ਹੁੰਦੀ ਹਾਂ। ਜਦੋਂ ਦੁਪਹਿਰ ਦੀ ਚਾਹ ਬਣਾਉਣੀ ਹੁੰਦੀ ਆ ਉਸ ਟਾਈਮ 'ਤੇ ਸਾਰੀ ਤਿਆਰੀ ਕਰਕੇ ਰੱਖ ਲੈਂਦੀ ਹੁੰਦੀ ਹਾਂ। ਅਤੇ ਉਸ ਤੋਂ ਬਾਅਦ ਮੱਝਾਂ ਨੂੰ ਜਿਵੇਂ ਪੱਠੇ ਵਗੈਰਾ ਪਾ ਕੇ ਸੰਨੀ ਕਰਕੇ ਅਤੇ ਫਿਰ ਬਾਅਦ ਵਿੱਚ ਮੈਂ ਸਬਜ਼ੀ ਨੂੰ ਤੜਕਾ ਲਗਾ ਦਿੰਦੀ ਹੁੰਦੀ ਹਾਂ। ਅਤੇ ਲਓ ਜੀ, ਉਸ ਤੋਂ ਬਾਅਦ ਇਹ ਹੈਗਾ ਜੀ ਅਗਲੇ ਦਿਨ ਦਾ ਮੰਗਲਵਾਰ ਦਾ ਸਵੇਰ ਦਾ ਟਾਈਮ ਆ। ਅਤੇ ਆਪਣੇ ਜਿਹੜੇ ਪਸ਼ੂਆਂ ਦੇ ਕੰਮਕਾਰ ਸੀ ਉਹ ਵੀ ਖਤਮ ਹੋ ਚੁੱਕੇ ਸੀਗੇ, ਅਤੇ ਨੂਰ ਵੀ ਸਕੂਲ ਚਲਿਆ ਗਿਆ ਸੀਗਾ, ਅਤੇ ਨੂਰ ਦੇ ਡੈਡੀ ਮੰਡੀ 'ਚ ਗਏ ਸੀਗੇ। ਜਾਣੀ ਕਿ ਹਾਲੇ ਆਪਣੀ ਜਿਹੜੀ ਕਣਕ ਸੀਗੀ ਉਹ ਤੁਲੀ ਨਹੀਂ ਹੈਗੀ ਅਤੇ ਪੱਖਾ ਵਗੈਰਾ ਨਹੀਂ ਲੱਗਿਆ ਸੀਗਾ, ਅਤੇ ਉਹ ਗਏ ਸੀਗੇ ਮੰਡੀ ਦੇ ਵਿੱਚ। ਅਤੇ ਫਿਰ ਮੈਂ ਕਿਹਾ ਵੀ ਹੁਣ ਮੈਂ ਕੱਪੜੇ ਵਗੈਰਾ ਵੀ ਧੋ ਲਏ ਸੀਗੇ, ਬਸ ਮੇਰਾ ਇਕੱਲਾ ਰੋਟੀ ਦਾ ਅਤੇ ਸਫਾਈਆਂ ਦਾ ਕੰਮ ਰਹਿ ਗਿਆ ਸੀਗਾ। ਅਤੇ ਫਿਰ ਮੈਂ ਕਿਹਾ ਵੀ ਰੋਟੀ ਤਾਂ ਚਲੋ ਵੀ ਮੈਂ ਉਹਨਾਂ ਦੇ ਆਇਆਂ ਤੋਂ ਹੀ ਬਣਾਉਂਗੀ, ਅਤੇ ਜਦ ਤੱਕ ਮੈਂ ਕਿਹਾ ਵੀ ਮੈਂ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਸਾਫ਼ ਸਫਾਈਆਂ ਕਰ ਲਾਂ। ਵੈਸੇ ਤਾਂ ਸਾਰੀ ਡੀਪ ਕਲੀਨਿੰਗ ਆਪਾਂ ਕਰਾਂਗੇ ਜਦੋਂ ਜਿੱਦਾਂ ਕਿ ਤੂੜੀ ਤੰਦ ਦਾ ਕੰਮ ਜਿਹੜਾ ਆਪਣਾ ਨਿਬੜ ਗਿਆ ਵੀ, ਜਾਣੀ ਕਿ ਆਪਾਂ ਆਪ ਵੀ ਜਦੋਂ ਤੂੜੀ ਬਣਾ ਲਈ ਅਤੇ ਆਪਣੇ ਆਂਢ ਗੁਆਂਢ ਦੇ ਵਿੱਚ ਵੀ ਜਦੋਂ ਤੂੜੀ ਬਣ ਗਈ, ਕਿਉਂਕਿ ਫਿਰ ਨੀਂਦ ਆਉਂਦੀ ਆ ਹੈ ਨਾ ਉੱਡ ਕੇ, ਤਾਂ ਕਰਕੇ ਜਦੋਂ ਸਾਰਿਆਂ ਦੀ ਤੂੜੀ ਤੰਦ ਜਿਹੜਾ ਸਾਂਭ ਕੇ ਉਸ ਤੋਂ ਬਾਅਦ ਫਿਰ ਚੰਗੀ ਤਰ੍ਹਾਂ ਡੀਪ ਕਲੀਨਿੰਗ ਕਰਾਂਗੇ। ਅਤੇ ਪਰ ਕੀ ਸੀਗਾ ਵੀ 2-3 ਦਿਨ ਹੋ ਗਏ ਜਿਵੇਂ ਹਨੇਰੀ ਚੱਲਦੀ ਸੀਗੀ ਹੈ ਨਾ, ਅਤੇ ਉਹਦੇ ਨਾਲ ਨਾ ਮਿੱਟੀ ਘੱਟਾ ਜਿਹਾ ਜਿਵੇਂ ਜ਼ਿਆਦਾ ਜੰਮ ਜਾਂਦਾ ਹੈ, ਅਤੇ ਥੋੜ੍ਹੇ ਬਹੁਤੇ ਮੈਨੂੰ ਲੱਗ ਰਿਹਾ ਸੀ ਜਿਵੇਂ ਜਾਲੇ ਸੀਗੇ। ਅਤੇ ਮੈਂ ਕਿਹਾ ਨਾਲੇ ਤਾਂ ਜਾਲੇ ਵਗੈਰਾ ਸਾਫ਼ ਹੋ ਜਾਣਗੇ ਛੱਤ ਤੋਂ, ਅਤੇ ਨਾਲੇ ਕੰਧਾਂ ਦੇ ਉੱਪਰੋਂ ਮਿੱਟੀ ਘੱਟਾ ਜਿਹਾ ਝੜ ਜੂਗਾ। ਵੀ ਚੱਲ ਮੇਰੇ ਕੋਲ ਟਾਈਮ ਸੀਗਾ ਹੁਣ, ਅਤੇ ਟਾਈਮ ਇੱਥੇ ਸੀਗਾ ਜੀ 9 ਕੁ ਵਜੇ ਦਾ ਟਾਈਮ ਸੀਗਾ, ਅਤੇ ਮੈਂ ਕਿਹਾ ਵੀ ਮੈਂ ਚੰਗੀ ਤਰ੍ਹਾਂ ਸਫਾਈਆਂ ਕਰ ਲਾਂ। ਅਤੇ ਚਲੋ ਜੀ, ਮੈਂ ਹੁਣ ਲੱਗੀ ਹਾਂ ਇੱਥੋਂ ਛੱਤਾਂ ਝਾੜਨ। ਪਹਿਲਾਂ ਚੰਗੀ ਤਰ੍ਹਾਂ ਛੱਤਾਂ ਝਾੜੂੰਗੀ, ਉਸ ਤੋਂ ਬਾਅਦ ਫਿਰ ਸਾਰਾ ਜਿਵੇਂ ਜਿਹੜੇ ਬੈੱਡ ਸ਼ੀਟ ਵਗੈਰਾ ਸੋਫਿਆਂ ਦੇ ਕਵਰ ਆ, ਅਤੇ ਜੇ ਲਾਈਟ ਨਾ ਬੰਦ ਹੋਈ ਤਾਂ ਫਿਰ ਬਾਅਦ ਵਿੱਚ ਇਹ ਵੀ ਧੋ ਲੂੰਗੀ ਚੰਗੀ ਤਰ੍ਹਾਂ। ਫਿਰ ਇਹ ਧੋ ਕੇ ਸਾਰੇ ਅਤੇ ਬਾਅਦ ਵਿੱਚ ਇਹੀ ਵਿਛਾ ਦੂੰਗੀ ਮੈਂ। ਅਤੇ ਇੱਧਰੋਂ ਵੀ ਲੱਗ ਗਈ ਸੀ ਮੈਂ, ਇੱਕ ਇੱਕ ਕਰਕੇ ਸਾਰੇ ਰੂਮ ਦੀਆਂ ਛੱਤਾਂ ਸਾਫ਼ ਕਰ ਲੈਂਦੀ ਹਾਂ, ਕਿਉਂਕਿ ਜ਼ਿਆਦਾ ਨਹੀਂ ਹੈਗਾ, ਬਸ ਇੰਨਾ ਸੀਗਾ ਵੀ ਮਿੱਟੀ ਘੱਟਾ ਜਿਹਾ ਜੰਮਿਆ, ਫਿਰ ਉਹ ਬੁਰਾ ਲੱਗਦਾ ਕੰਧਾਂ ਦੇ ਉੱਪਰ ਹੈ ਨਾ। ਅਤੇ ਚਲੋ ਜੀ, ਪਹਿਲਾਂ ਸਾਰੀਆਂ ਛੱਤਾਂ ਜਿਹੜੀਆਂ ਮੈਂ ਕਰ ਲਾਂ ਸਾਫ਼। ਤੇ ਲਓ ਜੀ, ਹੁਣ ਮੈਂ ਜਦੋਂ ਵੋਇਸ ਓਵਰ ਕਰ ਰਹੀ ਸੀਗੀ ਤੇ ਰਹਿਰਾਸ ਦਾ ਟਾਈਮ ਹੋ ਚੁੱਕਿਆ, ਤੇ ਬਾਬਾ ਜੀ ਵਿੱਚ ਪੜ੍ਹ ਰਹੇ ਨੇ ਹੈ ਨਾ ਗੁਰਦੁਆਰਾ ਸਾਹਿਬ ਦੇ ਵਿੱਚ, ਤੁਹਾਨੂੰ ਆਵਾਜ਼ ਆਉਂਦੀ ਹੋਣੀ ਹੈ।
ਤੇ ਲਓ ਜੀ, ਆਪਾਂ ਸਵੇਰ ਦਾ ਸਾਰਾ ਕੰਮ ਧੰਦਾ ਨਿਬੇੜ ਲਿਆ ਸੀਗਾ ਤੇ ਉਸ ਤੋਂ ਬਾਅਦ ਇੱਥੇ ਟਾਈਮ ਜਿਹੜਾ ਵੱਜ ਗਏ ਨੇ 3, ਤੇ 3 ਵਜੇ ਆਪਾਂ ਲੱਗੇ ਹੁਣ ਮੱਝਾਂ ਨੂੰ ਸੰਨੀ ਕਰਨ। ਤੇ ਅੱਜ ਵੀ ਹਰਾ ਨਹੀਂ ਆਇਆ ਸੀਗਾ, ਜਾਣੀ ਕਿ ਹਰੇ ਨਹੀਂ ਲੈ ਕੇ ਆਂਦੇ ਗਏ ਸੀਗੇ। ਤੇ ਵੈਸੇ ਵੀ ਹੁਣ ਤਾਂ ਥੋੜ੍ਹੇ ਕੁ ਦਿਨਾਂ ਦੇ ਹੀ ਆ ਬਸ, ਤੇ ਅੱਜ ਫਿਰ ਮਿਸ ਹੋ ਗਈ ਕਿਉਂਕਿ ਮੰਡੀ 'ਚ ਕਰਕੇ ਤੇ ਫਿਰ ਨਹੀਂ ਟਾਈਮ ਮਿਲਿਆ ਉਹਨਾਂ ਨੂੰ। ਤੇ ਫਿਰ ਮੈਂ ਸੰਨੀ ਕਰਨ ਲੱਗੀ ਹਾਂ ਹੁਣ ਮੱਝਾਂ ਨੂੰ। ਸੰਨੀ ਤਾਂ ਚਲੋ ਆਪਾਂ ਖਲ ਤਾਂ ਪਾਉਂਦੇ ਹੁੰਦੇ ਹਾਂ, ਬਸ ਇੰਨਾ ਹੁੰਦਾ ਵੀ ਖਲ ਤੋਂ ਬਾਅਦ ਹਰਾ ਹੋਵੇ ਤਾਂ ਹਰਾ ਰਲਾ ਦਿੰਦੇ ਹਾਂ, ਦਾਣਾ ਨਹੀਂ ਲਾਉਂਦੇ। ਤੇ ਹੁਣ ਆਪਾਂ ਕੱਲ੍ਹ ਦੇ ਦਾਣਾ ਲਾਉਣ ਲੱਗ ਗਏ ਹਾਂ। ਤੇ ਬਾਕੀ ਮੈਨੂੰ ਕੱਲ੍ਹ ਇੱਕ ਭੈਣ ਨੇ ਕਮੈਂਟ ਵੀ ਕੀਤਾ ਸੀਗਾ ਕਿ ਭੈਣੇ, ਤੁਸੀਂ ਪਸ਼ੂਆਂ ਵਾਸਤੇ ਕਿੰਨੀ ਕੁ ਕਣਕ ਰੱਖਦੇ ਹੁੰਦੇ ਆ? ਭੈਣੇ, ਅਸੀਂ 15-16 ਮਣ ਜਿਹੜੀ ਪਸ਼ੂਆਂ ਵਾਸਤੇ ਰੱਖਦੇ ਹੁੰਦੇ ਹਾਂ। ਸਾਡੇ ਆਪ ਦੇ ਖਾਣ ਨੂੰ ਤਾਂ ਘੱਟ ਰਹਿੰਦੀ ਆ, ਹੈ ਨਾ, ਅਤੇ ਆਪ ਪਸ਼ੂਆਂ ਵਾਸਤੇ ਜਿਹੜੀ ਕਣਕ ਆ ਉਹ ਜ਼ਿਆਦਾ ਲੱਗ ਜਾਂਦੀ ਹੈ। ਤੁਹਾਨੂੰ ਪਤਾ ਹੀ ਆ ਨਾ, ਪਸ਼ੂਆਂ ਨੂੰ ਵੀ ਕਣਕ ਬਹੁਤ ਜ਼ਿਆਦਾ ਲੱਗਦੀ ਆ, ਹੈ ਨਾ, ਪਸ਼ੂਆਂ 'ਤੇ। ਅਤੇ ਫਿਰ ਆਪਾਂ ਜਿਵੇਂ ਫੀਡ ਵਗੈਰਾ ਵੀ ਆਪਦੀ ਕਰਵਾ ਕੇ ਲਿਆਉਂਦੇ ਹੁੰਦੇ ਹਾਂ, ਜਾਣੀ ਕਿ ਆਪਦੀ ਬਣਵਾ ਲੈਂਦੇ ਹਾਂ, ਤਾਂ ਫਿਰ ਉਹਦੇ ਵਿੱਚ ਵੀ ਪੈਂਦੀ ਆ, ਹੈ ਨਾ, ਅਤੇ ਤਾਂ ਕਰਕੇ ਕਣਕ ਜਿਹੜੀ ਉਹ ਜ਼ਿਆਦਾ ਲੱਗ ਜਾਂਦੀ ਹੈ ਪਸ਼ੂਆਂ 'ਤੇ। ਅਤੇ ਬਾਕੀ ਜਿੱਦਾਂ ਹੁਣ ਦਾਣਾ ਵੀ ਪਾਉਣਾ ਹੁੰਦਾ, ਜਿਵੇਂ ਜਿੰਨਾ ਟਾਈਮ ਹੁਣ ਹਰਾ ਨਹੀਂ ਹੁੰਦਾ ਗਾ, ਉਨਾ ਟਾਈਮ ਕਣਕ ਦਾ ਦਾਣਾ ਵੀ ਖੁੱਲ੍ਹਾ ਡੁੱਲ੍ਹਾ ਹੀ ਚੱਲੂਗਾ, ਕਿਉਂਕਿ ਮਾੜਾ ਮੋਟਾ ਤਾਂ ਇਹ ਤਾਂ ਹੈ ਨਹੀਂ ਗਾ ਵੀ ਆਪਾਂ ਕੋਈ ਇੱਕ ਅੱਧਾ ਡੋਂਗਾ ਧੂੜ ਦਿਆਂਗੇ ਅਤੇ ਇਹ ਖਾ ਲੈਣਗੀਆਂ, ਹੈ ਨਾ। ਪ੍ਰੋਪਰ ਫੁੱਲ ਜਿਹੜਾ ਦਾਣਾ ਵੀ ਇਹ ਭਾਲਦੀਆਂ ਹੈਗੀਆਂ, ਇਕੱਲੀ ਖਲ ਨਹੀਂ ਖਾਂਦੀਆਂ। ਅਤੇ ਇਸ ਤੋਂ ਪਹਿਲਾਂ ਆਪਾਂ ਜਿਵੇਂ ਸਰ੍ਹੋਂ ਦੀ ਖਲ ਦੇ ਵਿੱਚ ਮੱਕੀ ਦਲਾ ਕੇ ਜਦੋਂ ਪਾਉਂਦੇ ਸੀ, ਮੱਕੀ ਵੀ ਭਿਉਂ ਕੇ, ਜਾਣੀ ਕਿ ਮੱਕੀ ਦਾ ਦਾਣਾ ਵੀ ਨਾਲ ਭਿਉਂ ਕੇ ਪਾਉਂਦੇ ਸੀ। ਅਤੇ ਫਿਲਹਾਲ ਹੁਣ ਆਪਾਂ ਮੱਕੀ ਜਿਹੜੀ ਬੰਦ ਕਰਤੀ ਹੈ, ਮੱਕੀ ਨਹੀਂ ਪਾਉਂਦੇ ਹਜੇ। ਅਤੇ ਜਦੋਂ ਪਸ਼ੂ ਸੱਜਰ ਸੂਏ ਹੁੰਦੇ ਆ ਸਾਡੇ, ਉਦੋਂ ਅਸੀਂ ਸਰ੍ਹੋਂ ਦੀ ਖਲ ਦੇ ਵਿੱਚ ਵੀ ਮੱਕੀ ਦਾ ਦਾਣਾ ਭਿਉਂ ਕੇ ਪਾਉਂਦੇ ਹਾਂ। ਬਾਕੀ ਮੱਕੀ ਫੀਡ ਦੇ ਵਿੱਚ ਤਾਂ ਅਸੀਂ ਪਾਉਂਦੇ ਹੀ ਪਾਉਂਦੇ ਹਾਂ, ਅਤੇ ਸਰ੍ਹੋਂ ਦੀ ਖਲ ਦੇ ਵਿੱਚ ਵੀ ਭਿਉਂ ਕੇ ਪਾਉਂਦੇ ਹਾਂ, ਜਾਣੀ ਕਿ ਮੱਕੀ ਦਾ ਵੀ ਅੱਡ ਇਕੱਲੀ ਮੱਕੀ ਜਿਹੜੀ ਆ ਉਹ ਦਲਾ ਲੈਂਦੇ ਹੁੰਦੇ ਹਾਂ। ਅਤੇ ਲਓ ਜੀ, ਆਪਾਂ ਹੁਣ ਦਾਣਾ ਲਾ ਕੇ ਅਤੇ ਪਹਿਲਾਂ ਮੱਝਾਂ ਨੂੰ ਬੰਨ੍ਹ ਖੁਰਲੀਆਂ 'ਤੇ, ਅਤੇ ਫਿਰ ਬਾਕੀ ਜਿਹੜੇ ਛੋਟੇ ਛੋਟੇ ਕੰਮ ਜੇ, ਜਿਵੇਂ ਕੱਪੜੇ ਵਗੈਰਾ ਵੀ ਹਲੇ ਮੇਰੇ ਤੈਅ ਮਾਰਨ ਵਾਲੇ ਪਏ ਨੇ ਜਿਹੜੇ ਧੋਤੇ ਸੀਗੇ। ਅਤੇ ਉਸ ਤੋਂ ਬਾਅਦ ਫਿਰ ਮੈਂ ਕੱਪੜੇ ਕੁੱਪੜੇ ਤੈਹਾਂ ਲਾਉਂਗੀ, ਭਾਂਡੇ ਵਗੈਰਾ ਸਾਫ਼ ਕਰਨ ਵਾਲੇ ਪਏ ਨੇ ਚਾਹ ਵਾਲੇ, ਭਾਂਡੇ ਭੂੰਡੇ ਸਾਫ਼ ਕਰੂੰਗੀ। ਅਤੇ ਗੋਹਾ ਜਿਹੜਾ ਮੈਂ ਇਕੱਠਾ ਕਰਕੇ ਇੱਥੇ ਰੱਖਤਾ, ਮੈਂ ਗੋਹਾ ਅੱਜ ਸਿੱਟਿਆ ਨਹੀਂ ਹੈਗਾ, ਨਾ ਤਾਂ ਪੱਥਣ ਵਾਸਤੇ ਨਾ ਮੰਨ ਕੇ ਚੱਲੋ, ਕਿਉਂਕਿ ਮੈਂ ਤਾਂ ਰੱਖਿਆ ਸੀਗਾ, ਮੇਰਾ ਇਰਾਦਾ ਜਿਹਾ ਬਣ ਰਿਹਾ ਸੀਗਾ ਕਿ ਮੈਂ ਵਿਹੜੇ ਦੇ ਵਿੱਚ ਗੋਹਾ ਮਿੱਟੀ ਫੇਰ ਲਾਂ। ਜੇਕਰ ਮੈਨੂੰ ਟਾਈਮ ਸਵੇਰੇ ਮਿਲ ਗਿਆ ਤਾਂ ਮੇਰਾ ਇਰਾਦਾ ਬਣ ਰਿਹਾ, ਕਿਉਂਕਿ ਬਾਹਲੀ ਜ਼ਿਆਦਾ ਮਿੱਟੀ ਉੱਡ ਰਹੀ ਆ, ਅਤੇ ਜੇਕਰ ਗੋਹਾ ਮਿੱਟੀ ਫੇਰਿਆ ਗਿਆ ਵਿਹੜੇ ਦੇ ਵਿੱਚ ਤਾਂ ਚਲੋ ਫਿਰ ਵੀ ਇੰਨਾ ਹੋ ਜਾਊਗਾ ਵੀ ਜਿਵੇਂ ਹਨੇਰੀ ਨੂਰੀ ਆਉਂਦੀ ਹੈ ਤਾਂ ਮਿੱਟੀ ਘੱਟ ਉੱਡੂਗੀ। ਅਤੇ ਤਾਂ ਕਰਕੇ ਮੈਂ ਇਕੱਠਾ ਕਰਕੇ ਰੱਖ ਲਿਆ, ਤਾਂ ਮੈਂ ਸ਼ਾਮ ਨੂੰ ਦੇਖੂੰਗੀ, ਮਿੱਟੀ ਭਿਉਂ ਕੇ ਰੱਖ ਦੂੰਗੀ, ਸਵੇਰੇ ਸਵਖਤੇ ਫੇਰੂੰਗੀ, ਕਿਉਂਕਿ ਬਾਅਦ ਵਿੱਚ ਤਾਂ ਫਿਰ ਵਿਹੜੇ 'ਚ ਧੁੱਪ ਆ ਜਾਂਦੀ ਹੈ, ਤਾਂ ਕਰਕੇ। ਅਤੇ ਲਓ ਜੀ, ਉਸ ਤੋਂ ਬਾਅਦ ਇੱਥੇ ਟਾਈਮ ਜਿਹੜਾ ਹੋ ਚੁੱਕਿਆ, ਟਾਈਮ ਇੱਥੇ ਹੈਗਾ ਜੀ 6 ਕੁ ਵਜੇ ਦਾ ਟਾਈਮ ਆ। ਆਪਾਂ ਧਾਰਾਂ ਵਗੈਰਾ ਕੱਢ ਲਈਆਂ ਸੀਗੀਆਂ, ਅਤੇ ਹੁਣ ਧਾਰਾਂ ਕੱਢਣ ਤੋਂ ਬਾਅਦ ਜਿਹੜੀ ਆਪਾਂ ਫੀਡ ਪਾਉਂਦੇ ਹੁੰਦੇ ਹਾਂ ਪਸ਼ੂਆਂ ਨੂੰ, ਅਤੇ ਹੁਣ ਮੈਂ ਇੱਥੇ ਪਾ ਰਹੀ ਸੀ ਫੀਡ। ਅਤੇ ਅੱਜ ਮੈਂ ਜਿਵੇਂ ਪਾਊਡਰ ਵਗੈਰਾ ਅਤੇ ਇਹ ਕੈਲਸ਼ੀਅਮ ਵੀ ਖਤਮ ਹੋ ਗਈ, ਅਤੇ ਇਹ ਖਲ ਦੇ ਵਿੱਚ ਪਾਉਣਾ ਭੁੱਲ ਗਈ ਸੀ। ਵੈਸੇ ਮੈਂ ਜਦੋਂ ਖਲ ਪਾਉਂਦੀ ਹੁੰਦੀ ਹਾਂ ਤਾਂ ਖਲ ਦੇ ਵਿੱਚ ਹੀ ਪਾ ਦਿੰਦੀ ਹੁੰਦੀ ਹਾਂ, ਅੱਜ ਮੈਂ ਭੁੱਲ ਗਈ ਸੀਗੀ ਪਾਉਣਾ, ਅਤੇ ਅੱਜ ਮੈਂ ਹੁਣ ਪਾ ਰਹੀ ਹਾਂ ਫੀਡ ਦੇ ਵਿੱਚ। ਅਤੇ ਬਾਕੀ ਇਹ ਜਿਹੜੀ ਫੀਡ ਆ ਤਾਂ ਇਹ ਤਾਂ ਅਸੀਂ ਧਾਰਾਂ ਤੋਂ ਬਾਅਦ ਹੀ ਪਾਉਂਦੇ ਹੁੰਦੇ ਉਹਨਾਂ ਨੂੰ। ਅਤੇ ਚਲੋ ਜੀ, ਹੁਣ ਮੈਂ ਪਹਿਲਾਂ ਵਾਰੀ ਵਾਰੀ ਸਾਰੀਆਂ ਨੂੰ ਪਾ ਦਿਆਂ ਫੀਡ।
ਤੇ ਹਾਂਜੀ, ਇਸ ਵਾਰੀ ਜਿਹੜੀ ਫੀਡ ਸੀਗੀ ਆਪਾਂ ਘਰ ਦੀ ਜਿਹੜੀ ਬਣਵਾ ਕੇ ਲਿਆਉਣੀ ਸੀਗੀ, ਤੇ ਉਹ ਵੀ ਨਹੀਂ ਬਣਵਾ ਕੇ ਲਿਆਂਦੀ ਗਈ ਤੇ ਦੂਸਰੀ ਹੀ ਮੰਗਵਾ ਲਈ ਸੀਗੀ, ਜਾਣੀ ਕਿ ਲੈ ਆਂਦੀ ਸੀਗੀ। ਤੇ ਬਸ ਧੂਪ ਥਾਂ ਸਾਂਭ ਕੇ ਤੇ ਫਿਰ ਬਣਵਾ ਕੇ ਲਿਆਵਾਂਗੇ ਆਪਣੀ ਆਪਦੀ ਜਿਹੜੀ ਫੀਡ ਆਪਾਂ ਲਿਆਉਂਦੇ ਹੁੰਦੇ ਬਣਵਾ ਕੇ। ਤੇ ਬਾਕੀ ਜਿਹੜੇ ਸੂਣ ਵਾਲੇ ਪਸ਼ੂ ਆ, ਜਿਵੇਂ ਗਾਂ ਵਾਸਤੇ, ਉਹਦੇ ਵਾਸਤੇ ਅਲੱਗ ਤੋਂ ਜਿਹੜੀ ਫੀਡ ਬਣਵਾ ਕੇ ਲਿਆਵਾਂਗੇ ਤੇ ਜਿਹੜੇ ਮੰਨ ਕੇ ਚਲੋ ਦੁੱਧ ਵਾਲੇ ਪਸ਼ੂ ਉਹਨਾਂ ਵਾਸਤੇ ਅਲੱਗ, ਜਿਵੇਂ ਅੱਗੇ ਜਿਹੜੀ ਬਣਾ ਕੇ ਲਿਆਉਂਦੇ ਉਹ ਬਣਵਾ ਕੇ ਲਿਆਵਾਂਗੇ। ਤੇ ਬਾਕੀ ਚਲੋ ਜੀ, ਜਿੰਨੇ ਪਸ਼ੂ ਰੱਖੇ ਆ ਹਨਾ, ਤੇ ਉਹਦੇ ਤੋਂ ਇੱਕ ਵਾਰੀ ਜਦੋਂ ਪਸ਼ੂ ਰੱਖ ਲੈਂਦੇ ਹਾਂ ਨਾ ਆਪਾਂ, ਤੇ ਫਿਰ ਛੁੱਟਦੇ ਨਹੀਂ ਹੈਗੇ, ਜਾਣੀ ਕਿ ਇਹ ਜਿਹੜਾ ਨਸ਼ਾ ਇੱਕ ਵਾਰੀ ਲੱਗ ਗਿਆ ਤੇ ਛੁੱਟਦਾ ਇਹ ਵੀ ਨਹੀਂ ਗਾ, ਸਭ ਤੋਂ <laughs> ਜਾਣੀ ਕਿ ਔਖਾ ਇਹ ਛੱਡਣਾ। ਤੇ ਚਲੋ ਜੀ, ਅੱਜ ਦੀ ਵੀਡੀਓ ਨੂੰ ਰੋਕਦੇ ਹਾਂ ਇੱਥੇ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।